ਨਹੀਂ ਵੀ ਆਉਣ ਵਾਲੀ ਆ।
ਅੱਜ ਭਰਾ ਸਾਡਾ ਐ ਪੱਗ ਬੰਨੀ ਫਿਰਦਾ, ਸੰਤਰੀ ਰੰਗ ਹੈ ਕਿ ਕਿਹੜਾ?
ਨਹੀਂ ਇਹ ਭਾ ਵੇਖਾਂ ਤੇ ਮੈਨੂੰ ਤਾਂ ਦੀਂਦਾ ਨਹੀਂ।
No, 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 no.
ਹਾਂ
ਕਹਿੰਦਾ ਮੈਨੂੰ ਤਾਂ ਦੀਦਾ ਨਹੀਂ ਕਿਹੜਾ ਰੰਗ ਹੈ ਕਹਿੰਦਾ।
ਅੰਮਾ ਭਾਈ, ਤੜਕੇ ਦਾ ਸ਼ੀਸ਼ਾ ਹੀ ਨਹੀਂ ਵੇਖਿਆ।
ਨਹੀਂ, ਮੇਰੀ ਗੱਲ ਤਾਂ ਸੁਣ, ਜਿਹੜਾ
ਬਾਬੇ ਨਾਲੇ ਉਹ ਸੌ ਰੁਪਈਆ ਆ ਗਿਆ ਆਪਣਾ, ਉਹ ਬੰਦਾ ਦੇ ਗਿਆ।
ਆਵੇ ਹਾਂ, ਜਿਹੜੀ ਆਪ
ਇੰਨੀ ਵੀਡੀਓ ਘੁੰਮੀ, ਛੱਡ ਗੱਲ ਤੇ।
ਜਿਹੜੀ ਆਪਣੇ ਨਾਲ ਠੱਗੀ ਹੋਈ ਸੀ, ਪੈਸੇ ਮੁੜੇ ਕਿ ਨਹੀਂ?
ਆ ਉਹ ਬੰਦਾ ਆ ਕੇ ਦੇ ਕੇ ਗਿਆ। ਉਹ ਆਂਦਾ ਨਹੀਂ, ਮੇਰੇ ਕੋਲ ਕਲਿੱਕ ਨਹੀਂ ਹੋਇਆ ਸੀਗਾ, ਦੇ ਗਿਆ ਸੌ ਰੁਪਈਆ ਬਾਈ।
ਲੈ ਵੀ ਇਹ ਅੱਛਾ, ਲੈ ਵੀ ਉਹ
ਬੜੀ ਮਿਹਰਬਾਨੀ, ਧੰਨਵਾਦ। ਉਸ ਬੰਦੇ ਨੇ ਮਹਿਸੂਸ ਬਹੁਤ ਕੀਤਾ ਵੀ ਯਾਰ ਮੈਂ ਉਹਦਾ ਸੌ ਰੁਪਈਆ ਕਲਿੱਕ ਨਹੀਂ ਹੋਇਆ।
ਹੈ,
ਉਹਨੇ ਵੇਖਿਆ ਵੀ ਘਰੇ ਜਾ ਕੇ,
ਉਹਨੂੰ ਕਹਿਣਾ ਸੀ ਸਾਡੇ ਭਰਾ ਅਗਲੇ ਪ- ਕ- ਕਰ ਦਿੰਦੇ ਵੀਡੀਓ ਵਾਇਰਲ ਉਸੇ ਲਈ ਤਾਂ ਨਾਂ ਨਹੀਂ ਲਿਆ।
ਪੂਰੀ ਪੂਰੀ ਵੀਡੀਓ ਵੀ ਵੇਖੀ ਉਹਨੇ, ਸਭ ਕੁਝ।
ਅੱਛਾ, ਉਹਨੇ ਵੀਡੀਓ ਵੇਖੀ ਸੀ?
ਉਹ ਹਾਂ, ਵੀਡੀਓ ਗਈ ਉਹਦੇ ਕੋਲ, ਉਹਦੇ ਮੁੰਡੇ ਕੋਲ ਵੀ ਗਈ ਵੀਡੀਓ।
ਅੱਛਾ ਅੱਛਾ।
ਉਹ ਮੁੰਡੇ ਨੇ ਵਿਖਾਈ, ਜਾਂਦਾ ਡੈਡੀ ਆ ਮੁੰਡਾ ਆ ਤੇਰੇ ਨਾਲ ਕੰਮ ਨਹੀਂ ਕਰਦਾ ਰਿਹਾ ਤਾਂ ਹਾਂ।